ਹਾਂਜੀ ਤੇ ਅਸੀਂ Grocery ਕਰਕੇ ਪਹੁੰਚ ਗਏ ਸੀ ਘਰੇ। ਹੁਣ ਮੈਂ ਤੁਹਾਨੂੰ Grocery ਦਾ ਸਮਾਨ ਦਿਖਾ ਰਹੀ ਹਾਂ ਤੇ ਪਰਮਵੀਰ ਉੱਧਰ ਪਰੌਂਠੇ ਬਣਾ ਰਿਹਾ ਕਿਉਂਕਿ ਭੁੱਖ ਲੱਗੀ ਸੀ Grocery ਕਰਦੇ ਕਰਦੇ ਨੂੰ ਸਵੇਰ ਦੇ ਗਏ ਹੋਏ ਆ ਗਾਇਸ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ Grocery ਪਿਆਜ਼ ਹਜੇ ਕਿਸੇ ਨੇ ਵੀ ਇਹ ਬਾਹਰ ਕੱਢ ਕੇ ਮਤਲਬ ਸਾਂਭ ਕੇ ਨਹੀਂ ਰੱਖੇ, ਜਿਹੜਾ ਕੰਮ ਦਾ ਸਮਾਨ ਸੀਗਾ ਉਹ ਸਾਰਿਆਂ ਨੇ ਕੱਢ ਲਿਆ ਤੇ ਆ ਕਿਸੇ ਨੇ ਵੀ ਮਤਲਬ ਇਹਨਾਂ ਦੀ ਸਹੀ ਜਗ੍ਹਾ ਤੇ ਨਹੀਂ ਰੱਖਿਆ। ਰਾਜਮਾ ਆਹ ਦਾਲ, ਦਾਲਾਂ, ਬਸ ਇੰਨਾ ਕੀ ਰਹਿ ਗਿਆ ਇਹਦੇ ਵਿੱਚ। ਆ ਲੈ ਕੇ ਆਏ ਸੀ ਤੇ ਆ ਵੀ ਤੇ ਆਹ ਦਾਲਾਂ ਵਗੈਰਾ, ਦੁੱਧ ਦੀਆਂ ਬੋਟਲਾਂ ਲੈ ਕੇ ਆਏ ਸੀ ਆਹ ਵਾਲੀਆਂ। ਆ ਤਾਂ ਪਹਿਲਾਂ ਵਾਲੀ Grocery ਦਾ ਸਮਾਨ ਆ ਤੇ ਉਹ ਟਮਾਟਰ। ਤੇ ਪਰਮਵੀਰ ਬਣਾ ਰਹੇ ਆ ਪਰੌਂਠੇ, ਆਲੂ ਵਾਲੇ ਪਰੌਂਠੇ। ਇਹਦੀ ਸਪੈਸ਼ਲਿਟੀ ਆ ਤੇ ਇਹ ਫਾਇਰ ਅਲਾਰਮ ਵੀ ਵਜਾ ਦਿੰਦਾ ਜਦੋਂ ਇਹ ਨਹੀਂ ਛੱਡਦਾ। ਆ ਚੀਜ਼ ਨਹੀਂ ਨਾ ਛੱਡਦਾ, ਉਥੋਂ ਫਾਇਰ ਅਲਾਰਮ ਕੂ ਕੂ ਕਰਨ ਲੱਗ ਜਾਂਦਾ। ਬਾਲ ਬਾਲ ਬਚੇ ਹਨਾ ਪਰਮਵੀਰ ਆਪਾਂ ਕਿੰਨੀ ਵਾਰ ਬਚ ਗਏ?
एक बार।
ਇਹਦੇ ਨਾਲ ਇੱਕ ਵਾਰ, ਮੇਰੇ ਨਾਲ ਦੂਜੀ ਵਾਰ ਹੋ ਗਿਆ। ਅਸੀਂ ਫਾਇਰ ਅਲਾਰਮ ਵਜਾ ਦਿੰਦੇ ਹਾਂ, ਕੋਈ ਆ ਛੱਡਣ ਨਹੀਂ ਦਿੰਦਾ, ਕਹਿ ਦਿੰਦੇ ਆ ਸਿਰ 'ਚ ਵੱਜਦੀ ਆ ਤੇ ਇਹਦੇ ਨਾਲ ਧੂਏ ਨਾਲ ਧੂੰਆਂ ਹੀ ਧੂੰਆਂ ਹੋ ਜਾਂਦਾ ਸਾਰੇ ਘਰ 'ਚ, ਉਹਦੇ ਨਾਲ ਫਾਇਰ ਅਲਾਰਮ ਵੱਜ ਜਾਂਦਾ। ਪਰ ਹਜੇ ਤੱਕ ਅਸੀਂ ਬਚ ਰਹੇ ਹਾਂ ਫਿਰ ਦੇਖੋ ਅੱਗੇ ਜਾ ਕੇ ਹਾਂ 500 ਡਾਲਰ ਦੀ ਟਿਕਟ ਹੀ ਆਊ ਸਿੱਧੀ ਘਰੇ ਜਿੱਦੇ ਵੱਜਿਆ।
हम्म। किसी दिन जाएगी पाँच सौ डॉलर की पेमेंट।
ਇੱਕ ਤੋਂ ਦੋ ਦੋ ਮਿੰਟ ਤਿੰਨ ਮਿੰਟ ਤੱਕ ਜਦੋਂ ਵੱਜ ਜੇ।
फाइव मिनट्स बस दो तीन मिनट ही होते हैं।
ਤਿੰਨ ਮਿੰਟ ਹਾਂ ਜਦੋਂ ਦੋ ਤਿੰਨ ਮਿੰਟ ਵੱਜ ਜੇ ਬਸ ਫੇਰ 500 ਡਾਲਰ ਗਿਆ ਸਮਝ ਲਓ।
हम्म एक्स्ट्रा रेंट दो।
ਹਾਂ।
रहने का।
ਹਾਂ ਯੈਸ ਪਰ ਹਨਾ ਕਿਸੇ ਨੇ ਸਾਨੂੰ ਟ੍ਰਿਕ ਵੀ ਦਿੱਤੀ ਆ ਵੀ ਕਈ ਲੋਕ ਨੇ ਜਿਹੜੇ ਪੰਜਾਬੀ ਜੁਗਾੜੀ ਇੰਡੀਅਨਸ ਉਹ ਫਾਇਰ ਅਲਾਰਮ ਲਾ ਕੇ ਵੀ ਧਰ ਦਿੰਦੇ ਆ ਪਰ ਅਸੀਂ ਨੇ ਨਹੀਂ ਧਰਿਆ ਹੋਇਆ, ਸਾਡਾ ਲੱਗਿਆ ਹੋਇਆ। ਪਰ ਅਸੀਂ ਸ਼ਾਇਦ ਲਾ ਵੀ ਨਹੀਂ ਸਕਦੇ ਹਨਾ ਪਤਾ ਨਹੀਂ।
हम्म, ला सका है लेकिन वो करने में रिस्क है।
ਰਿਸਕ ਆ, ਹਾਂ। ਪਰ ਅਸੀਂ ਕਰਿਆ ਨਹੀਂ ਤਾਂ ਅਸੀਂ ਫਿਰ ਸੋਚਿਆ ਵੀ ਘਿਓ ਹੀ ਨਾ ਲਾਇਆ ਕਰੀ ਹਨਾ ਘਿਓ ਦੀ ਕੁਰਬਾਨੀ। ਹੁਣ ਤੂੰ ਆ ਨਾ ਮਚਾ ਦੀ ਡੱਬਾ। ਇਹ ਤਾਂ ਹੁਣ ਜਮਾ ਇਹਦੇ ਕੋਲ ਦਾ ਪਹਿਲਾਂ ਤੂੰ ਤਿੰਨ ਚਾਰ ਡੱਬੇ ਮਚਾ ਦੇ।
हम्म हम्म। डब्बे मैंने एक बार भी नहीं मचाया।
ਉਹ 15 ਡੱਬੇ ਵਜਾ ਦੇ ਗਾਈਸ ਇਹਨੇ ਐਵੇਂ ਧਰ ਧਰ ਕੇ। ਤੇ ਬਈ ਹੁਣ ਇਹ ਕਿਰਪਾ ਤਾਂ ਇਹ ਇਹ ਕਰਨੀ ਆ ਵੀ ਇਹਨੂੰ ਨਾ ਮਚਾ ਦੀ ਅੱਜ ਹੀ ਲੈ ਕੇ ਆਏ ਮੱਖਣੀ। ਠੀਕ ਆ?
हम्म।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਰ ਰਹੇ ਆ ਅਪਾਰਟਮੈਂਟ ਦੀ ਸਫਾਈ। ਤੇ ਅੱਜ ਕਿਉਂਕਿ ਮੇਰਾ ਦਿਨ ਸੀ ਬੁੱਧਵਾਰ ਨੂੰ ਮੇਰਾ ਦਿਨ ਹੁੰਦਾ ਤੇ ਜਿਹਦਾ ਦਿਨ ਹੁੰਦਾ ਉਹ ਸਾਰੇ ਘਰ ਦੀ ਸਫਾਈ ਕਰਦਾ, ਮਤਲਬ ਆਪਦਾ ਰੂਮ ਨੂੰ ਇਨਕਲੂਡ ਕਰਕੇ ਹਾਲ ਤੇ ਵਾਸ਼ਰੂਮ ਤੇ ਕਿਚਨ ਮਤਲਬ ਹਰ ਇੱਕ ਦੀ ਰੋਜ਼ ਦੀ ਡਿਊਟੀ ਹੁੰਦੀ ਆ ਅੱਡ ਅੱਡ ਬੰਦੇ ਦੀ। ਤੇ ਅੱਜ ਮੇਰੀ ਡਿਊਟੀ ਆ ਤੇ ਮੈਂ ਹੁਣ ਲਗਾ ਰਹੀ ਹਾਂ ਝਾੜੂ, ਉਹ ਤੋਂ ਬਾਅਦ ਫਿਰ ਪੋਚਾ ਲਗਾਵਾਂਗੇ, ਫਿਰ ਸਾਰੀਆਂ ਚੀਜ਼ਾਂ ਤੇ ਕੱਪੜਾ ਕੁਪੜਾ ਫੇਰ ਕੇ ਫਿਰ ਆਪਣਾ ਡਨ ਆ। ਤੇ ਅਰਸ਼ ਗਈ ਆ ਹੁਣ ਉਹਨਾਂ ਨੂੰ ਸੁਮਨ ਤੇ ਅਰਮਾਨ ਜਾ ਰਹੀਆਂ ਸੀਗੀਆਂ ਮਾਲ ਕਿਉਂਕਿ ਅੱਜ ਉਹਨਾਂ ਨੂੰ ਕੰਮ ਤੋਂ ਛੁੱਟੀ ਸੀ ਤੇ ਉਹਨਾਂ ਨੇ ਕੁਝ ਖਰੀਦਣਾ ਸੀ ਤੇ ਉਹ ਕੁਝ ਭੁੱਲ ਗਈਆਂ, ਘਰੇ ਕਾਰਡ ਭੁੱਲ ਗਈਆਂ ਤੇ ਅਸੀਂ ਉਹਨਾਂ ਨੂੰ ਗਈ ਹੋਈ ਆ ਕਾਰਡ ਫੜਾਉਣ ਤੇ ਉਹਦੇ ਆਉਂਦੀ ਨੂੰ ਮਤਲਬ ਆਪਣੇ ਝਾੜੂ ਕੱਢ ਦੇਣਾ, ਕੰਮ ਨਿਬੇੜ ਦੇਣਾ ਬਸ। ਤੇ ਉਹ ਆਉਂਦੀ ਹੋਊਗੀ, ਵੈਸੇ ਤਾਂ ਇੱਥੇ ਨੇੜੇ ਗਈਆਂ ਹੋਣਗੀਆਂ ਕਿਉਂਕਿ ਥੋੜਾ ਟਾਈਮ ਹੀ ਹੋਇਆ ਉਹਨਾਂ ਨੂੰ ਗਈਆਂ ਨੂੰ। ਚਲੋ ਗਾਇਸ ਆਪਾਂ ਕਰ ਲਈਏ ਸਫਾਈ। Then ਫਿਰ ਬਣਾਉਣੇ ਆਪਾਂ ਖਾਣ ਨੂੰ ਕੁਛ, ਦੇਖਦੇ ਹਾਂ ਦਾਲ ਦੂਲ ਕੁਛ ਨਹੀਂ, ਸਾਰੀ Grocery ਹਜੇ ਕਰਕੇ ਆਏ ਸੀ ਪਰ ਉਹ ਖਤਮ ਵੀ ਹੋ ਗਈ। ਤੇ ਹੁਣ ਦੇਖਦੇ ਹਾਂ ਵੀ ਖਾਣ ਨੂੰ ਕੀ ਬਣਾਉਣਾ ਉਦੋਂ ਬਾਅਦ ਸਫਾਈ ਸਫਾਈ ਕਰਕੇ। ਓਕੇ।
ਇੱਕ ਦੇਖੀ ਇੰਨਾ ਕਾ ਮਨਪ੍ਰੀਤ
ਆ ਵੀ ਸ਼ਿਫਟ ਲਾ ਕੇ ਆਏ ਆ ਅਸੀਂ ਵਿਹਲੇ ਸੀ
आज अपा मॉल गए थे
ਮਨਪ੍ਰੀਤ ਆ ਦੇਖੀ ਸ਼ੇਕ
ਅੱਜ ਘਰੇ।
मॉल गए थे
ਇੰਨਾ ਕਾ ਝੱਗ ਇੰਨੀ। What is ਦਿਸ
ਫਿਰ ਆਈ ਫਿਰ ਬਈ ਆਈ ਆ ਮੇਥੋਂ ਤਾਂ ਵੀ ਬਣਿਆ। ਪੀਣਾ ਪੀ ਨਹੀਂ ਫੜਾ ਨਹੀਂ ਫੜਾ ਦੇ।
अरे तभी कनाडा के लोग तभी फिट रहते हैं वो झाग ज्यादा आ- हाँ भी मैं कहता रहा हूँ कनाडा के लोग इसलिए फिट रहते हैं उनमें झाग ज्यादा होते हैं ना।
ਓਏ ਨਹੀਂ ਫੜ ਲੈ ਫੜ ਲੈ ਇਹ ਤੋਂ ਫੜ ਲੈ ਇਹ ਤੋਂ। ਵੀ ਬਚਤ ਆ ਬਈ ਬਚਤ ਆ ਵੀ।
ਅਰਸ਼ ਤੇਰਾ ਕਾਰਡ ਚੱਲਦਾ ਗਈ ਸੀ ਬਾਹਰ
हाँ इसने आज मैं सुनाऊं इसने इसने कार्ड रिचार्ज कराया देख मैं तेरे को बताता हूँ।
ਤੇਰਾ ਚੱਲ ਪਿਆ? Very good
इसने कार्ड चलाया उसका कार्ड इसने चलाया उसका एकदम ठीक चल रहा है उसकी पेमेंट भी हो रही इसने अपने कार्ड में मंथली वाला करवा दिया पचास डॉलर पवा दिए अब
ਮੇਰਾ ਕਸੂਰ ਨਹੀਂ ਯਾਰ ਮੇਰਾ ਮਾਈਨਸ ਚ ਸੀ ਉਹ ਸ਼ੋ ਨਹੀਂ ਕਰ ਰਿਹਾ ਸੀਗਾ
नहीं शो नहीं कर रहा नहीं वो शो नहीं कर रहा था तो, तो इसका मतलब ये है तो जो मर्जी कर देगी
ਉਹ ਕੱਟਦਾ ਹੀ ਆ ਮੇਰੇ ਵੀ ਪਿਛਲੀ ਵਾਰ 45 ਮਾਈਨਸ ਚ ਸੀਗੇ ਤੇ ਮੇਰੇ ਉਹਨੇ ਕੱਟੇ ਤੇ ਐਕਸਟਰਾ ਲੱਗੇ ਮੇਰੇ ਉਸ ਤੋਂ ਬਾਅਦ।
तो पैसे तो एक्स्ट्रा लगे ना लेकिन अपने पचास खराब तो नहीं कर लिया हमने ये टैलेंटेड की तरह आ, जरा फेस दिखाया जाए उधर फेस रिवील किया जाए
ਹੂੰ। ਇਹਨਾਂ ਨੇ ਆਦੇ ਇਹਨਾਂ ਨੇ ਆਦੇ 120 ਡਾਲਰ ਇਹ ਖਰਾਬ ਕਰ ਦਿੱਤੇ ਨੇ।
ਫਿਰ ਕੀ ਹੈ ਯਾਰ ਕੋਈ ਨਹੀਂ ਬਈ ਕਰ ਬਈ ਸਹੀ ਗੱਲ ਦੱਸਾਂ ਆਪਦੇ ਆਪਦੇ ਆਪ ਤੋਂ ਖਰਾਬ ਹੋਣ ਪੈਸੇ ਉਹ ਚੱਲ ਜਾਣਗੇ।
हाथ से फेस नहीं लुकेगा फिर तीन बार आप आप क्यों
ਪਰ ਇੰਨਾ ਕੁ ਇੰਚ ਵੀ ਅਗਲੇ ਦਾ ਖਾਣਾ ਉਹ ਮਾ ਹਾਂ
अच्छा वो तो ठीक है पहली बात
ਮਾਫ ਨਹੀਂ ਉਹਦਾ ਠੀਕ
ਉਹ ਮਾਫ
तो तेरी बात की सेंस नहीं बनी दूसरी
ਆ।
ਉਹਦੇ ਕਹਿਣ ਉਹਦੇ ਕਹਿਣ ਦਾ ਮਤਲਬ ਹੈ ਵੀ ਆਪਾਂ ਕਿਸੇ ਹੋਰ ਦਾ ਨਾ ਖਾਈਏ ਐਵੇਂ
बात तो तीन बार आपका इसकी बात की बनी सेंस नहीं बनी ना
ਇਹਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਵੀ ਮੈਂ ਕਹਿਣਾ ਕੀ ਚਾਹੁੰਦੀ ਆ।
ਮੇਰਾ ਮੇਰਾ ਯਾਰ ਆ ਮੈਥੋਂ ਮੈਥੋਂ ਆਪਦੇ ਡਾਲਰ ਖਰਾਬ ਹੋਇਆ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਹਾਂ ਨਹੀਂ ਹੈਗਾ
ਨਾ ਹੈਗਾ ਫਿਰ ਮੁੜਾਈ ਨਾ ਮੁੜਾਈ ਨਾ ਕਿ ਮੁੜਾਈ ਨਾ।
हाँ फिर रो क्यों रही थी
ਮੈਂ ਕਦੋਂ ਰੋਈਆਂ
ले बस मेरे पैसे खराब हो गए
ਮੈਂ ਕੋਈ ਰੋਈ ਨਹੀਂ ਯਾਰ ਫਿਰ ਮੇਰੇ ਨਾਲ ਤੁਸੀਂ ਹਰ ਇੱਕ ਵਲੌਗ 'ਚ ਬੇਇੱਜ਼ਤੀ ਕਰ ਰਹੇ ਆ ਤੇ ਹੁਣ ਤੂੰ ਚੁੱਪ ਕਰ ਜਾਂਦੀ ਆ ਨਾ
यूं यूं कर रही
ਨਹੀਂ ਉਹਨੇ ਗੱਲ
ਛੇ ਕੁੱਤੀ ਬਣ ਤੇਰੇ
हाँ
ਬਹੁਤ ਪੁਆਇੰਟਡ ਕੀਤੀ ਹੈ ਚਲ ਜਿਵੇਂ ਮਰਜ਼ੀ ਹੈ ਵੀ ਮੈਂ ਕਿਸੇ ਹੋਰ ਦਾ ਨਹੀਂ ਖਾਦਾ ਹੈ ਚਲ ਕੋਈ ਨਾ ਆਪਦੇ ਆਪਦੇ ਆਪ ਤੋਂ ਗਏ ਆ ਹਨਾ। ਉਹਦੇ ਕਹਿਣ ਦਾ ਮਤਲਬ ਇਹ ਹੈ
वही आ बीजे चाटा मारने का दिल करेगा अपने ही मारेगी दूसरे के तो मारने तो रही।
ਜਾ।
या पुट्ठे हाथ का यूं स्लैप मारेगी भी मैं क्यों किया
ਐਡਾ ਮੇਰੇ ਮੈਂਟਲ ਦਿਮਾਗ ਨਹੀਂ ਹੈਗਾ
ਜਾ।
ਇੱਕ ਇੱਕ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਆਹ ਮੇਰੇ ਵੀਰ ਭਾਈ ਨੂੰ ਕੁੜੀ ਚਾਹੀਦੀ ਹੈ ਜਿਹਦੇ ਕੋਲੇ ਵਧੀਆ ਪੈਸਾ ਹੋਵੇ ਮੋਟੀ ਸਾਮੀ
ये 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 बेवकूफी उसकी भलाई करने के चक्कर में अपना नुकसान करा बैठी हाँ काली चलेगी सब चलेगी मोटी मोटी कोई दिक्कत नहीं पैसा होना चाहिए बहुत बड़ी बैक होनी चाहिए बस
ਮੋਟੀ ਸਾਮੀ ਚਾਹੀਦੀ ਆ।
ਇਹਨੂੰ ਪੈਸੇ ਨਾਲ ਕੁਛ ਜ਼ਿਆਦਾ ਹੀ ਪਿਆਰ।
बहुत ज्यादा प्यार है मुझे डॉज चार्जर के साथ बहुत प्यार है।
ਪਰਮਵੀਰ ਸਿੰਘ ਨੂੰ।
हाँ इंडिया में डॉज चार्जर चलाएंगे हम यहाँ नहीं चलाएंगे
ਰਹਿਣੇ ਕਿੱਥੇ ਹੋ ਜੀ ਮਾੜਾ ਜਿਹਾ ਐਵੇਂ ਵੀ ਐਕਸਪਲੇਨ ਕਰ ਦੋ ਫਿਰ। ਆ ਇਹਨਾਂ ਨੇ ਪ੍ਰੋਫੈਸਰ ਨਾਲ ਮੀਟਿੰਗ ਤੈਅ ਕਰੀ ਹੈ ਕਿੱਦਾਂ ਦੀ ਕਰੀ ਹੈ ਜੀ ਦੱਸਿਓ ਮਾੜਾ
ਸ਼ੋਅ ਹੋ ਰਿਹਾ ਮੇਰਾ
ये इतनी पढ़ी
ਜਿਹਾ।
ਮੇਰੀ ਵੈਸੇ ਤਾਂ ਅੱਜ 11 ਵਜੇ ਸੀ ਉਹਨੇ ਮੇਰੀ ਕਲਾਸ ਲਾਉਣੀ ਸੀਗੀ ਮੇਰੀ ਪਲੈਗਰਿਜ਼ਮ ਪੈ ਗਈ ਅਸਾਈਨਮੈਂਟ ਤੇ।
लिखी है ना।
ਬਟ ਹੁਣ ਉਹ ਕਹਿੰਦੀ ਵੀ ਮੈਂ ਹੋਰ ਮੀਟਿੰਗ 'ਤੇ ਸਟਕ ਹੋ ਗਈ ਸੋ that's why ਹੁਣ ਮੰਡੇ ਨੂੰ ਆ 11 ਵਜੇ। ਸੋ ਦੇਖੋ ਉਹ ਦਿਨ ਕੀ ਬਣੂਗਾ ਬਟ ਮੈਨੂੰ ਹੁਣ ਐ ਟੈਨਸ਼ਨ ਹੋ ਰਹੀ ਆ ਵੀ ਕਿਤੇ ਜੋਗੇਸ਼ ਜੀ ਮੇਰੀ ਸ਼ਿਫਟ ਨਾ ਪਾ ਦੇਣ ਉਸ ਦਿਨ ਤੇ ਉਹ ਟਾਈਮ ਤੇ।
ਉਹਦੀ ਇਹਦੀ ਸ਼ਿਫਟ ਆ ਕੰਮ ਵੀ ਮਿਲ ਗਿਆ ਨਾਲ ਨਾਲ ਉਧਰ ਵੀ ਇੱਕ ਪੰਗਾ ਪੈ ਗਿਆ।
ਹਾਂਜੀ ਗਾਇਜ਼ ਤੇ ਹੁਣ ਇਹਦਾ ਕੰਮ ਆ 3 ਵਜੇ ਤੇ ਵੱਜ ਚੁੱਕਿਆ 2:30 ਤੇ ਹੁਣ ਇਹ ਤਿਆਰ ਹੋ ਰਹੀ ਹੈ ਕੁੜੀ ਛੇਤੀ ਛੇਤੀ ਵਗ ਜਾ ਤੂੰ ਲੇਟ ਹੋ ਰਹੀ ਆ ਤੈਨੂੰ ਮੈਂ ਦੱਸਦਾ ਪਹਿਲਾਂ।
35 ਤੇ ਤੁਰਨਾ ਬਸ ਮੈਂ 5 ਮਿੰਟ ਚ ਰੈਡੀ ਹੋ ਜਾਂਦੀ ਆ।
ਓਕੇ
ਫਿਰ ਮੈਂ ਮੈਂ ਨਾ ਅੱਜ ਬੈਂਕ ਵੀ ਜਾਣਾ ਸੀਗਾ ਯਾਰ।
ਫਿਰ ਬੈਂਕ ਪਹਿਲਾਂ ਜਾ ਆਉਂਦੀ?
5 ਵਜੇ ਬੰਦ ਹੋ ਜੂ ਨਾ ਬੈਂਕ।
ਉਹ ਤਾਂ ਉੱਥੇ ਹੀ ਆ ਤੇਰੇ ਕੰਮ ਕੋਲ ਹੀ ਆ ਬੈਂਕ ਤਾਂ।
ਹੈ ਤਾਂ ਕੰਮ ਕੋਲੇ।
ਹਾਂ ਫਿਰ ਪਹਿਲਾਂ ਜਾਣੀ ਸੀ 5-10 ਮਿੰਟ। ਕੀ ਕਰਕੇ ਆਉਣਾ ਅੱਜ ਬੈਂਕ 'ਚ?
ਉਹ ਜਿਹੜਾ ਟੈਕਸ ਵਾਲਾ ਭਰਿਆ ਨਹੀਂ ਸੀ ਫਾਰਮ ਉਹ ਸਬਮਿਟ ਕਰਨਾ ਸੀ 30 ਦਿਨਾਂ ਚ ਦੇਣਾ ਸੀ ਪਤਾ ਨਹੀਂ ਕਿੰਨੇ ਦਿਨ ਹੋ ਗਏ।
ਹਾਂ। ਓਕੇ ਚੱਲ ਜਾ ਆਲ ਦਾ ਬੈਸਟ ਕੀ ਪ੍ਰੀਖਿਆ ਫਿਰ ਅੱਜ ਤੇਰੀ?
ਅੱਜ ਮੈਂ ਡੋ ਬਣਾਉਣਾ ਆਪ ਬਣਾਉਂਗੀ।
ਡੋ ਬਣਾਉਣਾ ਗਾਇਸ ਇਹਨੇ ਆਪ।
ਪਹਿਲਾਂ ਉਦੋਂ ਮੈਂ ਬਣਾਇਆ ਸੀ ਪਰ ਪਹਿਲਾਂ ਜਿੱਦਣ ਨਹੀਂ ਉਹ ਮੈਂ ਨਹੀਂ ਖਰਾਬ ਕਰਿਆ ਸੀ ਉਹ ਹੋਰ ਕੁੜੀ ਦੀ ਸੀਗੀ।
ਖਰਾਬ ਹੋ ਗਿਆ ਸੀ। ਹੂੰ। ਹੂੰ।
ਉਹਨੇ ਵੀ ਮੈਂ ਵੀ ਮੈਂ- ਉਹ ਮੈਂ ਪਹਿਲੀ ਵਾਰ ਜਿਹੜਾ ਹੈਂਡ ਕਰਾਫਟ ਡੋ ਸੀਗਾ ਉਹ ਮੈਂ ਪਹਿਲੇ ਦਿਨ ਬਣਾਇਆ ਸੀ ਵੀ ਉਹਨੇ ਹੈਲਪ ਕਰੀ ਸੀ ਉਹਨੇ ਸਾਰਾ ਕੁਝ ਪਾ ਕੇ ਦੱਸਿਆ ਸੀ ਮੈਨੂੰ ਤੇ ਖਰਾਬ ਉਹਨੇ ਕੀਤਾ ਸੀਗਾ।
ਹੂੰ। ਹੂੰ। ਤੇ ਅੱਜ ਬਸ ਇਹਦੀ ਪ੍ਰੀਖਿਆ ਗਾਇਸ ਇਹਨੇ ਬਣਾਉਣਾ ਅੱਜ ਡੋ।
ਤੇ ਬਟ ਜਿਹੜਾ ਜਿਹੜਾ ਮੈਂ ਉਦਣ ਡੋ ਪੈਨ ਡੋ ਮੈਂ ਆਪ ਬਣਾਇਆ ਸੀ ਉਹ ਘੈਂਟ ਬਣ ਗਿਆ ਸੀ।
ਬਸ ਅੱਜ ਵੀ ਘੈਂਟ ਹੀ ਬਣੂਗਾ। ਆਲ ਦਾ ਬੈਸਟ ਛੇ ਛੇ ਜਾ ਲੇਟ ਨਾ ਹੋ।
ਵਾਹ ਬਸ।
Go went gone Arsh.
ਪੂਰਾ ਆਪਾਂ ਪੂਰਾ ਆਪਾਂ ਪੂਰਾ ਇੰਪ੍ਰੈਸ਼ਨ ਆਪਣਾ ਪੂਰਾ ਇੰਪ੍ਰੈਸ਼ਨ ਪਾਉਣਾ ਬਸ।
Go went gone ਲੈ ਜਾ। ਹਾਂ ਜਾ ਬਸ।
ਹੁਣ ਪਾਣੀ ਦੀ ਬੋਟਲ ਭਰੀ ਵੀ ਆ।
ਹੈਗੀ ਆ ਬਸ ਇਹੀ ਲੈ ਜਾ।
ਦੇਖਦੀ ਹਾਂ। ਹਾਂ ਭਰੀ ਪਈ ਕੱਲ੍ਹ ਦੀ ਪਾਣੀ ਦੀ। ਇਹੀ ਲੈ
ਬਸ ਇਹੀ ਲੈ ਜਾ। ਹਾਂਜੀ ਤੇ ਅਰਸ਼ ਚਲੀ ਗਈ ਸੀਗੀ ਕੰਮ ਤੇ ਤੇ ਇਹ ਤੋਂ ਬਾਅਦ ਮੈਂ ਮਤਲਬ ਖਾਣਾ ਪੀਣਾ ਆਪਦਾ ਖਾ ਲਿਆ ਸੀ ਤੇ ਹੁਣ ਮੇਰੀ ਵੀ ਜਾਣ ਦੀ ਵਾਰੀ ਆ ਗਈ, ਮੈਨੂੰ ਵੀ ਥੋੜ੍ਹਾ ਜਿਹਾ ਕੰਮ ਆ ਤੇ ਰੋਟੀ ਰੂਟੀ ਵੀ ਖਾ ਲਈ ਸੀ ਪਰ ਹੁਣ ਫੇਰ ਮੈਨੂੰ ਦੁਬਾਰਾ ਭੁੱਖ ਲੱਗ ਗਈ ਤੇ ਮੈਂ ਵੀ ਕਾਫੀ ਟਾਈਮ ਤੱਕ ਥੋੜ੍ਹਾ ਬਾਹਰ ਹੀ ਰਹਿਣਾ ਸੀ ਤੇ ਤਾਂ ਕਰਕੇ ਮੈਂ ਕਿਹਾ ਚੱਲ ਵੀ ਸ਼ੇਕ ਹੀ ਬਣਾ ਕੇ ਪੀ ਜਾਂਦੀ ਹਾਂ ਤੇ ਮੈਂ ਹੁਣ ਸ਼ੇਕ ਬਣਾ ਕੇ ਪੀ ਕੇ ਤੇ ਉਹ ਤੋਂ ਬਾਅਦ ਬਸ ਦਸ ਕੁ ਮਿੰਟਾਂ ਨੂੰ, ਵੀਹ ਕੁ ਮਿੰਟਾਂ ਨੂੰ ਤੁਰ ਜਾਣਾ। ਚਲੋ। ਦੇਖੋ ਗਾਈਜ਼ ਸਾਰੇ ਜਾਣੇ ਅ, ਮੌਜਾਂ ਨਾਲ ਸੁੱਤੇ ਪਏ ਨੇ।
ਅੱਜ ਨੀਂਦ ਆਊ ਮੈਨੂੰ ਲੱਗਦਾ। ਪੂਰੀ।
ਇਹਨਾਂ ਨੂੰ ਲੱਗ ਹੀ ਚਾ ਚੜਿਆ ਅੱਧੀ ਰਾਤ 1 ਵਜੇ ਪਿਆ ਤੇ ਇਹ ਚਿਪਸ ਖਾ ਰਹੇ ਨੇ ਤੇ ਆਹ ਊਈਂ ਨਹੀਂ ਪੈ ਰਹੀ ਇਹਨੂੰ ਪਹਿਲੇ ਦਿਨ ਦਾ ਚਾਅ ਹੋ ਰਿਹਾ ਪਹਿਲੇ ਦਿਨ ਕੰਮ ਤੋਂ ਆਈ ਆ।
ਕਿਉਂਕਿ ਅੱਜ ਸ਼ਿਫਟ ਲੱਗੀ ਹੈ ਨਾ। ਨਹੀਂ ਪਹਿਲੇ ਦਿਨ ਜਚਾਣੀ ਹੁਣ ਮੈਂ ਪੂਰੀ ਥੱਕੀ ਹੋਈ ਮੇਰੀ ਨਾ ਲੱਤਾਂ ਐ ਪੂਰੀਆਂ ਚ- ਚੌਕੇ ਪਈ
इसी करके जाग रही है।
ਹੌਲੀ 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 ਹਾਂ।
ਜਾਂਦੇ ਆ ਵੀ ਕੋਈ ਨੱਪ ਦੇ ਮੈਂ ਇੱਕ ਸੋਚ ਰਹੀ ਹਾਂ।
ਕੋਈ ਨਹੀਂ ਨੱਪ ਸਕਦਾ ਅਰਸ਼ ਸਾਰੇ ਥੱਕੇ ਪਏ ਆ।
ਪਰ ਨੱਪ ਦੇ। ਮੇਰੇ ਫੇਸ 'ਚ ਕੋਈ ਹੋਇਆ ਆ?
हम्म?
ਕੋਈ ਚੇਂਜ ਮੇਰੇ 'ਚ?
ਚੇਂਜ
वो टीठ होगी।
ਹੌਲੀ ਹੋ ਗਈ। ਵਾਹ ਬੇਟੇ ਵਾਹ ਬੇਟੇ ਮੌਜ ਕਰਦੀ।
ਢੀਠ ਨਹੀਂ ਚੇਂਜ ਦੱਸ। ਹਾਂ।
ਤੇ ਵੀ ਮਤਲਬ ਸਾਰੇ ਸੁੱਤੇ ਪਏ ਆ ਸਾਨੂੰ ਅਲੱਗ ਹੀ ਚਾਅ ਚੜਿਆ 1 ਵਜਿਆ ਪਿਆ ਤੇ ਇਹ ਖਾਣ ਨੂੰ।
हाँ अरे हाँ एक मेरे को जो डिफरेंस दिखा तेरे अपर लिप्स पे बाल साफ हो गए वाह।
ਵੇ ਆ ਨਹੀਂ ਆ ਕਿਆ?
ਹੌਲੀ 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 ਹੌਲੀ।
ਵਾਲ ਨੂੰ ਕਿਹਾ ਕੰਨਾਂ 'ਚ।
एक्साइटेड ज्यादा हो गई है।
ਇੱਧਰ ਖੁਸ਼ੀ ਕੁਮਾਰੀ ਗੁਪਤਾ ਜੀ ਸੌਂ ਰਹੇ ਨੇ ਨਾਲ ਵਾਲੇ ਕਮਰੇ 'ਚ।
ਕੰਨਾਂ 'ਚ ਕਿਹਾ ਵਾਲ
जी उसने फिर अपनी कराड़ा चेक कर दी ना थारी नींद खराब कर दी।
ਕਰਾੜੇ ਕਰਾੜੇ ਚਾਕੂ ਅਰਸ਼ ਆਪ ਨੂੰ ਨੀਂਦ ਹੀ ਨਹੀਂ ਆਉਣੀ।
ਹਮ,
तुम स्मार्ट खेलो ना अगर उसकी कराड़े आते इनको यहाँ शिफ्ट कर दो इसको वहां ले चलो।
ਕਿਹਨੂੰ?
इसको वहां ले चलो इनको तीनों को यहाँ ले आओ।
ਨਹੀਂ।
ਉਹ ਖੂੰਜੇ ਜਿਹੇ 'ਚ ਨਹੀਂ ਜਾਣਾ ਸੀ ਇੱਧਰ ਨਹੀਂ ਜਾਣਾ ਖੂੰਜੇ ਜਿਹੇ 'ਚ ਇੱਧਰ ਅਲਮਾਰੀਆਂ ਹੀ ਠੀਕ ਨੇ।
ਆ ਉਹ ਬਾਹਰ ਖੋਲ ਦਿੰਦੇ ਆ।
या तो नींद पसंद है या खुंजा जाना पसंद तुम्हें देख लो।
ਨਹੀਂ ਯਾਰ ਉਹ ਬਾਹਰ ਖੋਲ ਦਿੰਦੇ ਆ ਫਿਰ ਨਾ ਹਵਾ ਸਿੱਧੀ ਆਉਂਦੀ ਹੈ ਨਹੀਂ ਹਵਾ ਨਹੀਂ ਆਉਂਦੀ ਹੁਣ।
ਅਸੀਂ ਗੱਲ ਕਾਹਦੀ ਕਰ ਰਹੇ ਹਾਂ? ਅਰ ਪਰਮਵੀਰ ਆਪਾਂ ਗੱਲ ਕਾਹਦੀ ਕਰ ਰਹੇ ਸੀ?
देखो
ਗੱਦਿਆਂ ਦੀ ਗੱਦੇ ਦੀ
ਇਹ ਵਿੱਚ ਕੀ?
गद्दे छोड़ो यहाँ पे ऐसा है अपनी ये जो हमारे ब्लॉगर है ये फोन चक के बैठी है इसको काम नहीं मिल रहा है बेचारी को इसको ढंग का काम नहीं मिल रहा आवर नहीं मिल रहा ये पहले
ਆਏ
ਕੰਮ ਨਹੀਂ ਮਿਲ ਰਹੇ ਆ।
ये पहले लगा के आई है पहले दिन में ही इसकी
ਇਹ-
ਹਮ ਮਾਈ ਵੀਡੀਓ
इसकी हाई हाई हो रही है।
ਇਹਨੂੰ ਤਾਂ ਤੁਸੀਂ ਦੇਖਿਓ ਨਾ ਇਹਨਾਂ ਨੇ ਆਪਦੇ ਜਿਹੜੇ ਇੰਸਟਾਗ੍ਰਾਮ ਤੇ ਇਹਨੂੰ ਬਾਈ ਫੋਲੋ ਕਰਦੇ ਨੇ ਸਾਰਿਆਂ ਦਾ ਜੀ ਅਕਾਇਆ ਪਿਆ ਆਪਦੀਆਂ ਸਟੋਰੀਆਂ ਪਾ ਪਾ ਕੇ ਕਿਉਂਕਿ ਉਹਨਾਂ ਨੂੰ ਐ ਹੋ ਗਿਆ ਵੀ ਇਹਦੇ ਤਾਂ ਰੋਜ਼ ਦਾ ਹੀ ਕੰਮ ਆ ਛੱਡੋ ਪਰੇ ਉਹਨਾਂ ਨੇ ਲਾਇਕ ਕਰਨਾ ਵੀ ਬੰਦ ਕਰਤਾ।
ਕਿਵੇਂ ਗਿਆ ਮੈਂ ਮੈਂ ਦਿਖਾ ਮੇਰਾ ਸਟੋਰੀ ਦੇ ਲਾਇਕ
ਲਾਇਕ ਕਰਨ ਵੀ ਸਾਡਾ ਵੀ ਜੀ ਅੱਕ ਗਿਆ ਇਹ ਤੋਂ। ਆਹ ਦੇਖੋ। ਉਹ ਫਿਰ ਅਗਲਾ ਧੱਕੇ ਨਾਲ ਤੇਰੀ ਉਹ ਮਾੜੀ ਜਿਹੀ ਇੱਜ਼ਤ ਜਿਹੀ ਰੱਖਣ ਵਾਸਤੇ ਕਰ ਦਿੰਦਾ।
ਆ ਦੇਖ ਲਾ ਦੇਖ ਇੱਧਰ
ਮੈਨੂੰ ਵੀ ਦੋ ਬਈ ਇਕੱਲੇ ਇਕੱਲੇ ਖਾਈ ਜਾਂਦੇ ਹੋ।
ले ले।
ਇੱਧਰ ਦੇਖ ਲਾਈਕ
ਲਫੜਾ। ਲੈ ਦੇ ਦੇ।
ਯਾਰ ਅੱਜ ਨਾ ਇੱਕ ਐਂ ਦੇਖੀ ਨੀ ਸਟੋਰੀ ਮੇਰੀ।
ਹੂੰ ਹੂੰ ਐਵੇਂ ਹੀ
ਜਿਹਨੇ ਦੇਖਣੀ ਸੀ ਉਹਨੇ ਦੇਖੀ ਨੀ ਜਿਹਨੇ ਨਹੀਂ ਦੇਖਣੀ ਸੀ ਉਹਨੇ ਦੇਖ
सबकी लाइफ में एक इंसान होता है जिसको जिस, जिसके लिए वो स्पेशल स्टोरी डालता है।
ਦਿਮਾਗ 'ਚ ਫ਼ਰਕ ਆ ਗਾਇਜ਼ ਇਹਦੇ।
ਹਾਂ ਦੇਖ ਲਈ ਦੇਖ ਲਈ ਦੇਖ ਲਈ।
होली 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 देख ली कोई बात
ਹੁਣ ਇਹ ਐਵੇਂ ਹੀ ਚਾਹ ਬਣਾਈ ਜਾਓ ਬਸ। ਇਹ ਹੁਣ ਸਾਰੀ ਰਾਤ ਨਹੀਂ ਸੌਣਾ।
ਪਰ ਲਾਈਕ ਨਹੀਂ ਹੋਇਆ।
ਹੂੰ।
ਜਿਹਨੇ ਦੇਖਣੀ।
ਆ ਬੰਦਾ ਹੁਣੀ ਆਇਆ ਬਈ ਕੰਮ ਤੋਂ।
अच्छा विक्की जी हैं कोई नहीं
ਬਹੁਤ ਜ਼ਿਆਦਾ ਹਾਰਡ ਵਰਕ ਕਰਦਾ ਵਿਚਾਰਾ।
ਨਹੀਂ ਪਤਾ ਹੋਰ ਕੋਈ ਆ।
ਆਲ ਦਾ ਬੈਸਟ
हम्म।
ਹਾਂ ਹੈਗਾ ਇਹ ਤਾਂ ਆ ਕਹਿਣੀ ਆ
मेरा स्केड्यूल भेज दिया उन्होंने मैंने आज
ਇਹ ਅੱਜ ਆਈ ਆ।
ਜੇ ਕਹਿ ਰਹੀ ਹੂੰ ਜੇ ਆ ਸੀ।
ਅੱਜ ਇਹਦਾ ਕੰਮ ਸੀਗਾ ਪਹਿਲੀ ਵਾਰ।
हम्म हम्म हम्म।
ਥੱਕੀ ਹੋਈ ਹਾਰੀ।
अब तो जो मर्जी लको ले मैंने पकड़ लिया
ਆ ਕਹਿਣੀ ਆ ਆ
ਹੁਣ ਠੀਕ ਹੋਈ ਆ ਮਾੜੀ ਜੀ
कुछ नहीं मैंने कुछ कहा नहीं
ਗਨ ਤੈਨੂੰ ਦਿਖਾਉਣੀ ਆ ਲੈ
ਚਲੋ ਠੀਕ ਆ ਗਾਇਜ਼ ਅਸੀਂ ਖਾ ਲਈਏ ਤੇ ਸੌਂ ਲਈਏ, ਡੇਢ ਵਜੇ ਪਿਆ
ये स्केड्यूल है देख मेरा
ਮੇਰਾ ਵੀ ਆ ਗਿਆ
ਇੱਕ ਦਾ। ਇੱਕ ਡੇਢ, ਇੱਕ ਸੱਚ ਡੇਢ ਵਜੇ ਪਿਆ ਰਾਤ ਦਾ, ਠੀਕ ਹੈ।
ਆ ਦਿਖਾ ਦੇ
ਚਲੋ ਠੀਕ ਹੈ। ਆ ਦੇਖੋ ਮੈਂ ਨਾਲ ਚਾਹ ਬਣਾਈ ਸੀ, ਨਾਲ ਮੈਂ ਉਹਨੂੰ ਕਿੱਲਾਂ ਦਾ ਪੈਕਟ ਅਰਸ਼ ਨੂੰ ਲਿਆਂਦਾ ਸੀਗਾ, ਦੇਖੋ ਉੱਥੇ ਹੀ ਪਿਆ ਆ। ਚੱਕ ਕੇ ਵੀ ਨਹੀਂ ਲੈ ਗਈ ਇਹਨੂੰ। ਦੇਖਦੇ ਆ ਕੀ ਕਰੀ ਜਾਂਦੀ ਆ ਬਾਹਰੇ। ਕਿੱਲਾਂ ਦਾ ਪੈਕਟ ਜਿਹੜਾ ਬੈੱਡ ਤੇ ਪਿਆ ਸੀ, ਇਹਨੂੰ ਚੱਕ ਕੇ ਤਾਂ ਧਰ ਦੇ ਪਰਾਂ।
ਇੱਕ ਚਾਹ ਦਾ ਕੱਪ ਵੀ ਉਰੇ ਪਿਆ ਉਹ ਮੇਰੇ ਜਾਲ ਆ ਗਈ ਯਾਰ ਵੀ
ले ले
ਚਾਹ ਦਾ ਕੱਪ ਵੀ ਆ ਪਿਆ ਇਹਦਾ।
ਅਸਾਈਨਮੈਂਟ ਮੇਰੇ ਨਾਲ ਜਾਲ ਆ ਗਈ ਯਾਰ ਵੀ ਅਸਾਈਨਮੈਂਟ 4 ਤਰੀਕ ਨੂੰ ਸੰਡੇ ਨੂੰ ਮੈਂ ਉਹ ਕਰਨੀ ਆ ਸੋ that's why submit ਕਰਨੀ ਆ।
क्या हो रहा है
ਸੋ ਮੈਨੂੰ ਹੁਣ ਟੈਨਸ਼ਨ ਹੋ ਗਈ ਯਾਰ।
ਹੁਣ ਟੈਨਸ਼ਨ ਹੋਈ ਆ ਉਹਦੀ ਉਦੋਂ ਦੀ ਜਦੋਂ ਦੀ ਦਿੱਤੀ ਹੋਈ।
ਹੋਰ ਆ ਦੇਖ ਤੈਨੂੰ ਮੈਂ ਪ੍ਰੂਫ ਦਿਖਾਵਾਂ ਵੀ ਮੈਂ ਆ ਦੇਖ 4 ਤਰੀਕ ਨੂੰ ਆ ਤਿੰਨ ਅਸਾਈਨਮੈਂਟ ਸਬਮਿਟ ਕਰਨੀਆਂ ਨੇ ਤੇ ਇੰਨਾ ਸਾਰਿਆਂ ਨੂੰ ਕੋਈ ਅਸਾਈਨਮੈਂਟ ਨਹੀਂ ਦੇਖੀ ਫਿਰ 6 ਨੂੰ ਆਹ ਇੱਕ ਕਰਨੀ ਆ ਫਿਰ 8 ਨੂੰ ਕਰਨੀ ਆ ਦੇਖ ਲੈ ਬੁਰਾ ਹਾਲ ਆ ਮੇਰਾ।
ਓ
ਆ ਦੇਖ ਪਹਿਲਾਂ ਮੈਂ 30 ਤਰੀਕ ਨੂੰ ਕਰਕੇ ਹਟੀ ਆਂ ਦੋ ਆਹਾ ਤੇ 28 ਨੂੰ ਕਰਕੇ ਹਟੀ ਆਂ ਆ ਦੇਖ ਇੰਨੀਆਂ ਆਉਂਦੀਆਂ ਨੇ ਮੈਨੂੰ।
ਓਕੇ। ਤੇ ਅਸਾਈਨਮੈਂਟ ਹੁਣ ਕਿਹੜੀ ਆਈ ਆ?
ਹੁਣ ਟੋਟਲ ਇੰਨੀਆਂ ਹੋਈਆਂ ਪਈਆਂ ਟੋਟਲ ਟੋਟਲ 6 ਅਸਾਈਨਮੈਂਟਾਂ ਹੋਈਆਂ ਪਈਆਂ ਮੇਰੇ ਕੋਲੇ ਕਰਨ ਵਾਲੀਆਂ ਪਰ ਹੁਣ ਮੈਂ ਫਸਟ ਟਰਾਈ ਕਰੂੰਗੀ 4 ਤਰੀਕ ਵਾਲੀ ਮੋਡਿਊਲ 2 ਐਕਟੀਵਿਟੀ ਉਹਦੇ ਵਿੱਚ ਫਿਰ ਪਤਾ ਕੀ ਕਰਨਾ ਉਹਦੇ ਵਿੱਚ ਆਹ ਚੀਜ਼ ਇੰਸਟਰਕਸ਼ਨ ਦਿੱਤੀ ਵੀ ਹੈਗੀ।
ਮਾੜੀ ਜੀ ਐਕਸਪਲੇਨ ਕੀਤਾ ਜਾਵੇ ਕਿਹੜੀ ਆਈ ਅਸਾਈਨ
ਇਹਦੇ ਵਿੱਚ ਆਪਾਂ ਨੂੰ ਗਾਣਾ ਵਗੈਰਾ ਦਿੱਤਾ ਵਾਗਾ ਮੈਂ ਕੈਨਵਸ ਆਪਦਾ ਖੋਲ੍ਹਦੀ ਹਾਂ ਦੋ ਮਿੰਟ ਵੇਟ ਕਰਨਾ ਪਊਗਾ ਤੈਨੂੰ ਮਨਪ੍ਰੀਤ ਕੌਰ ਦਿਖਾਉਣੀ ਆ ਮੈਂ।
ਓਕੇ ਓਕੇ ਦਿਖਾ ਦਿਖਾ। ਪਹਿਲਾਂ ਮੈਂ ਉਹਦਾ ਉਹ ਬੰਦ ਕਰਿਆ ਮੈਂ ਥੋੜਾ ਗੈਸ ਘੱਟ ਤੇ ਉੱਥੇ ਅੱਗ ਨਿਕਲ ਜੇ।
क्या यार मर गया मैं वो मेरा बोली जा रहा है मेरा गेम में फोकस नहीं हो पा रहा। बहुत जल्दी बोल।
ਮੈਨੂੰ ਬਹੁਤ ਜ਼ਰੂਰੀ ਕੰਮ ਆ, ਮੈਂ ਜਾਣਾ।
पहले थोड़ा थोड़े से ये सॉन्ग सुनने दो।
ਟਾਈਮ ਲੱਗੀ ਜਾਂਦਾ ਇੱਥੇ।
ਹੋ ਗਿਆ ਹੋ ਗਿਆ ਹੋ ਗਿਆ।
ਬੋਲੋ। ਉਹ ਫ੍ਰੀ ਆ, ਉਹਨੂੰ ਇੰਨੀਆਂ ਅਸਾਈਨਮੈਂਟਾਂ ਨਹੀਂ ਦਿੱਤੀਆਂ ਜਾਂਦੀਆਂ ਕਾਲਜ ਵੱਲੋਂ, ਉਹਨੂੰ ਫ੍ਰੀ ਕੀਤਾ ਹੋਇਆ। ਮਤਲਬ ਕੱਢੇ ਹੋਏ ਨੇ ਕਾਲਜ
ਆ ਦੇਖ ਮੇਰੇ ਮਾਰਕਸ ਵੀ ਆਏ ਪਏ ਆ।
ਇਹਨੂੰ ਵੱਧ ਸਾਰਿਆਂ ਨਾਲੋਂ ਵੱਧ ਇਹਨੂੰ ਮਿਲਦੀਆਂ ਨੇ। ਅਲੈਗਜ਼ੈਂਡਰ ਕਾਲਜ ਆ ਇਹਦਾ, ਭੁੱਲ ਕੇ ਵੀ ਨਾ ਲਿਓ।
ਸਟ੍ਰਿਕਟ ਬਹੁਤ ਜ਼ਿਆਦਾ ਸਟ੍ਰਿਕਟ ਆ ਕਾਲਜ ਬਾਈ।
ਹੂੰ, ਤੇ ਇੱਕ ਗ੍ਰੈਂਡਵਿਲੇ ਕਾਲਜ ਭੁੱਲ ਕੇ ਵੀ ਨਾ ਲਿਓ, ਬਿਲਕੁਲ ਵੀ ਨਾ ਲਿਓ।
ਨਾ ਵੀ ਵੀ ਐਗਜ਼ੈਂਡਰ ਕਾਲਜ ਆਏ ਮਾੜਾ ਨਹੀਂ ਵੀ ਵਰਕ ਪਰਮਿਟ ਸਾਰਾ ਕੁਝ ਦਿੰਦਾ ਉਹ ਫੈਸਿਲਿਟੀਜ਼ ਹੈਗੀਆਂ ਨੇ ਬਟ ਉਹ ਸਟ੍ਰਿਕਟ ਆ ਪੜ੍ਹਾਈ ਦੇ ਵਿੱਚ ਵੀ ਜਿਹਨੇ ਨਹੀਂ ਪੜ੍ਹਨਾ।
ਹਾਂ ਵੀ ਹਾਂ। ਹੂੰ।
ਜੀ ਜਿਹਦਾ ਮੇਨ ਫੋਕਸ ਹੀ ਪੜ੍ਹਾਈ ਆ ਉਹ ਆ ਸਕਦਾ।
ਹਾਂ, ਵੀ ਫਿਰ ਉਹ ਨਾ ਆਵੇ ਇਹਦੇ ਵਿੱਚ।
ਫਿਰ ਸਲੋ ਮੈਂ ਤਾਂ ਲੈਤਾ ਕਿਉਂਕਿ ਮੇਰਾ ਮੇਨ ਫੋਕਸ ਪੜ੍ਹਾਈ ਆ।
ਪੜ੍ਹਾਈ ਆ, ਪਰ ਇਹ ਫਿਰ ਵੀ ਇੰਨੀ ਇੰਟੈਲੀਜੈਂਟ ਹੈ ਨਹੀਂ ਪੜ੍ਹਾਈ 'ਚ। ਫਿਰ ਵੀ ਮਤਲਬ ਅਸੀਂ ਕੰਮ ਚਲਾਉਂਦੇ ਆ ਵੀ ਹਾਂ ਪਾਸ ਹੋ ਜਾਈਏ।
ਬਸ ਕੰਮ।
ਤਾਂ ਕਰਕੇ।
ਕਿਉਂ? ਮੈਂ ਆਪਦੀ ਇੱਕ ਕਲਾਸ ਨਹੀਂ ਮਿਸ ਕਰੀ।
ਹਾਂ, ਇਹ ਮਤਲਬ ਸਨੋ ਸਟਾਰਮ 'ਚ ਵੀ ਇਹ ਕਲਾਸਾਂ ਲਾਉਣ ਜਾਂਦੀ ਰਹੀ ਆ, ਅਸੀਂ ਮਸਾਂ ਮੋੜਦੇ ਰਹੇ ਆ, ਇੰਨੀ
ला वो दे।
ਪੜ੍ਹਦੀ ਹਾਂ।
ला दे जल्दी तेरा करो।
ਡੈਡੀਕੇਟਡ ਆ ਇਹ ਪੜ੍ਹਾਈ ਲਈ।
ਪਾਲ ਰਹੀਆਂ ਬ్రో ਪਾਲ ਰਹੀਆਂ।
ਉਹ ਕਰੂਗਾ ਇਹਦਾ ਕੰਮ। ਆ ਕੀ ਕਰੀ ਜਾਂਦਾ?
यो रिलैक्सिंग साउंड है।
ਇਹ relaxing sound ਆ?
What are
चुपचाप बैठ के फील करो।
ਆ ਰਿਲੈਕਸਿੰਗ ਸਾਊਂਡ ਆ ਗਾਇਸ ਦੇਖੋ।
ज़्यादा मुश्किल नहीं है सोच किस चीज़ की आवाज़ है।
ਮੈਂ ਤਾਂ ਪਾਉ ਅੰਮੀ ਦੀ।
मी की है ना।
ਹਾਂ।
ਆ ਸੀ ਉਹਦਾ।
ਮੰਨਦਾ ਫਿਰ?
ਮੰਨਦਾ ਜੱਟਾਂ।
ਦੇਖੀ ਆ ਸੀ ਐਕਟੀਵਿਟੀ ਤਾਂ ਆਵਲੀ ਪਹਿਲਾਂ ਤੇ।
ਹਾਂ, ਜੱਟ ਲਾਈਫ। ਕੱਲ ਗੋਰਾ ਵੀ ਕਹੀ ਜਾਂਦਾ ਸੀ ਜੱਟ ਲਾਈਫ।
ਐਕਟੀਵਿਟੀ ਤਾਂ ਆਵਲੀ ਕਰਨੀ ਆ। ਤੇ ਬਟ ਆਹ ਦੇਖ ਇਹਦੇ ਵਿੱਚ ਦੋ ਸੌਂਗ ਦਿੱਤੇ ਵੀ ਇੱਕ ਤਾਂ ਆ
But stood before
ਚਲੋ ਗਾਇਜ਼ ਮੈਂ ਜਾਣਾ, ਮੈਂ ਰੋਟੀਆਂ ਬਣਾ ਲਾਂ ਛੇਤੀ ਦਿਨੇ ਛੇਤੀ ਦਿਨੇ ਦੱਸੋ।
ਆ ਜੀ ਖੜ ਜਾ ਤੈਨੂੰ ਸੌਂਗ ਸੁਣਾਉਣੀ ਆ ਖੜ ਜਾ
जीनोसाइड का मतलब पता तेरे को क्या होता है?
ਪਤਾ ਨਹੀਂ ਆ ਸੀ ਯਾਰ।
ਇਹ ਇੰਗਲਿਸ਼ ਗਾਣੇ ਸੁਣਦਾ ਆਲਵੇਜ਼, ਇਹਨੂੰ ਪਤਾ ਹੋਊਗਾ।
ਆ ਸੀ ਆ ਸੀ ਮਿਊਜ਼ਿਕ ਵੀਡੀਓ 7 ਜੂਨੀਅਰ 7 ਇਹ
ਬਟ ਬਈ ਮੈਂ ਵੀ ਮੈਂ ਜਾਣਾ, ਮੇਰਾ ਟਾਈਮ ਹੋਇਆ ਪਿਆ।
तो फिर दो रोटियां चार नहीं तार सकती ਭਰਾ ਦੀ।
ਤੇ ਆਟਾ ਬੜਾ ਢਿੱਲਾ,
या तो ये बना रही है इससे टाइम लगेगा आटा है क्यों नहीं है?
ਆਟਾ ਢਿੱਲਾ ਵਾਲਾ,
ਆ ਦੇ ਦੇ।
कोई बात नहीं कोई बात नहीं।
ਚਾਰ ਰੋਟੀਆਂ ਵੀ ਮਸਾਂ ਬਣਾਉਂਗੀ।
हाँ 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 हाँ।
ਮੇਰੀ ਗੱਲ ਸੁਣ, ਫਿਰ ਮੇਰਾ ਟਾਈਮ ਹੋ ਗਿਆ।
ਆ ਦੇਖੋ ਕਿਹੜਾ ਕਹਿੰਦਾ ਅਸਾਈਨਮੈਂਟ ਕੈਨੇਡਾ ਦੇ ਸੌਖੀਆਂ ਨੇ।
ਆ ਭਾਈ ਆ ਗਾਣਾ ਦਿੱਤਾ ਇਹਨੂੰ ਵੀ ਆਹ ਗਾਣੇ ਦੇ ਲਿਰਿਕਸ
Like that ਖੜ ਜਾ।
ਪਲੀਜ਼ ਪਲੀਜ਼
ਸਮਝ ਕੇ ਅਸਾਈਨਮੈਂਟ ਬਣਾਉਣੀ। ਤੇਰਾ ਹਜੇ ਬਹੁਤ ਟਾਈਮ ਪਿਆ। ਤੇਰਾ ਕਿੰਨਾ ਟਾਈਮ ਪਿਆ? ਕਿੰਨੇ ਵਜੇ ਜਾਣਾ?
ਬਣਾਉਂਦੀ ਨਹੀਂ ਦੇਖ ਲੈ ਭਰਾ ਵਾਸਤੇ।
ਤਿੰਨ ਵਜੇ ਜਾਣਾ ਤੂੰ।
4 ਵਜੇ ਆ 3 ਵਜੇ ਨਿਕਲਣਾ ਦੇਖ ਲੈ ਭਰਾ ਵਾਸਤੇ
ਮੇਰੇ ਤੋਂ ਓਪਨ ਹੀ ਨਹੀਂ ਹੋ ਰਿਹਾ ਇਹਨੂੰ ਕੀ ਹੋ ਗਿਆ?
ਤਿੰਨ ਵਜੇ ਨਿਕਲਣਾ, ਫਿਰ ਮੈਂ ਤੇਰੇ ਨਾਲ ਪਹਿਲਾਂ ਨਿਕਲਣਾ, ਇੱਕ ਵਜੇ ਨਿਕਲਣਾ।
ਬਣਾ कोई बात नहीं चार रोटियां बाइक के लिए तो बना सकती है।
ਫਿਰ ਪਹਿਲਾਂ ਟਾਈਮ ਦੱਸ ਕਿੰਨਾ ਹੋਇਆ।
Eleven forty seven one and half
ਇਹਨੂੰ ਬੰਦ ਕਰ।
ਫਿਰ 12 ਵਜਣ ਵਾਲੇ, ਸਾਢੇ ਬਾਰਾਂ ਵਜੇ ਤੇ ਤੁਰਨਾ ਮੈਂ ਘਰੋਂ।
कोई बात नहीं फोर्टी फाइव मिनट्स पड़े हैं।
ਫਿਰ ਮੈਂ ਤਿਆਰ ਵੀ ਹੋਣਾ, ਜੇ ਮੇਰੀਆਂ ਰੋਟੀਆਂ ਵੀ ਪਈਆਂ ਨੇ, ਮੈਂ ਦੇਖਦੀ ਹਾਂ ਜੇ ਟਾਈਮ ਹੋਇਆ ਤਾਂ ਲਾ ਕੇ ਜਾਊਂਗੀ, ਫਿਰ ਤੂੰ ਆਪਦੀਆਂ ਲਾ ਲਈ, ਦੋ ਰੋਟੀਆਂ ਲਾ ਜੂੰ ਪੱਕਾ।
चल दो चार तो बना दे। दो बन गई दो और बना दियो।
ਹਾਂ ਦੋ ਠੀਕ ਆ ਗਾਇਸ, ਮੈਂ ਤਾਂ ਜਾਣੀ ਆ, ਮੇਰਾ ਤਾਂ ਟਾਈਮ ਹੋਇਆ ਪਿਆ। ਤੁਸੀਂ ਬਣਾ ਲਓਗੇ ਬਲੌਗ ਕਿ ਬਸ ਖਤਮ ਆ? ਬਸ ਆ ਸੀ ਇਹਦਾ Song, ਬਸ ਇੱਥੇ
ਕਰਦੇ ਆ।
हम्म,
ਖਤਮ ਆ।
ਯਾਰ ਨਿਕਲਿਆ ਨਹੀਂ
ਇਹਨਾਂ ਨੇ ਵੀ ਆਪਦੇ ਆਪਦੇ ਕੰਮ ਤੇ ਜਾਣਾ ਦੋਨਾਂ ਜਣਿਆਂ ਨੇ। ਇਹਨੇ 3 ਵਜੇ ਜਾਣਾ, ਤੂੰ ਕਿੰਨੇ ਵਜੇ ਜਾਣਾ? ਤੂੰ ਕਿੰਨੇ ਵਜੇ ਜਾਣਾ ਪਰਮਵੀਰ?
मैं मैं भी तीन बजे निकलना।
ਹੂੰ ਤਿੰਨ ਵਜੇ ਜਾਣਾ ਦੋਨਾਂ ਦੋਨਾਂ ਨੇ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ let's go ਆ ਸੀ ਆ ਸੀ ਆ ਸੀ ਆ ਗਿਆ ਆ ਗਿਆ ਆ ਗਿਆ ਆ ਗਿਆ।
ਉਹਦਾ ਕੰਮ ਥੋੜਾ ਦੂਰ ਆ, ਇਹਦਾ ਨੇੜੇ ਆ, ਇੱਥੇ ਫਿਰਦੀ ਆ, ਚਾਹੇ ਤੁਰ ਕੇ ਵਗ ਜੇ ਇਹ। ਆ ਗਾਣਾ ਦੇਖ ਲਓ ਮਾੜਾ ਜਿਹਾ ਕੀ ਹੈ।
ਲੈ ਆਗਾ ਉਹਨਾਂ ਨੂੰ ਸੁਣ ਕੇ
ਹੋਏ what is this ਆਹ ਵਾਲੇ ਗਾਣੇ ਦਾ। ਜੇ ਕਿਸੇ ਨੂੰ ਮਤਲਬ ਪਤਾ ਹੋਇਆ ਆਹ ਗਾਣੇ ਦਾ।
ਸਮਝਦੇ ਨਹੀਂ ਕੁਛ
फिर ये तो गाना ही गाना कट रहा है।
ਆ What is this? How I complete my assignment?
Genocide का सॉन्ग है ये लग गया पता।
ਹਾਂ।
ਚਲੋ ਠੀਕ ਹੈ ਗਾਇਸ।
ये।